ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਹਿਲਾਂ ਬੇਨਤੀ ਕੀਤੀ ਆ ਤੇ ਕਈ ਆਂਦੇ ਆ ਵੀ ਇੱਕ ਬਾਬਾ ਅਵਤਾਰ ਰੂਪ ਤੇ ਦੂਜਾ ਬਾਬਾ ਕੁਰਬਾਨੀ ਨੂੰ ਕਰਨਾ।
ਸਤਿਗੁਰੂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੁੱਚੀਆਂ ਮੁੱਛਲ ਪਿੰਡ ਦੀਆਂ ਸੰਗਤਾਂ ਵੱਲੋਂ ਜੋ ਸਤਿਗੁਰੂ ਪਾਤਸ਼ਾਹ ਜੀ ਦੇ ਜਸ ਕੀਰਤਨ ਰੂਪ ਦੇ ਵਿੱਚ ਜੋ ਵਿਸ਼ਾਲ ਨਗਰ ਕੀਰਤਨ ਭਾਈ ਕੱਢਿਆ ਗਿਆ ਹੈ, ਸੋ ਜੋ ਗੁਰੂ ਧਾਮਾਂ ਤੋਂ ਨਗਰ ਕੀਰਤਨ ਸਤਿਗੁਰੂ ਪਾਤਸ਼ਾਹ ਜੀ ਦੇ ਚਾਲੇ ਪਏ ਹਨ ਤੇ ਜਿਸ ਵਿੱਚ ਪੰਜ ਪਿਆਰੇ ਸਿੰਘ ਸਾਹਿਬਾਨ, ਨਿਸ਼ਾਨਚੀ ਪਹਿਰੇਦਾਰ ਸਿੰਘ ਸਾਹਿਬਾਨ ਤੇ ਇਸੇ ਤਰ੍ਹਾਂ ਗੱਤਕੇ ਦਾ ਜਥਾ, ਕੀਰਤਨੀ ਦੇ ਕਵਿਸ਼ਰੀ ਜਥਾ ਤੇ ਹੋਰ ਸਿੰਘ ਸਾਹਿਬ ਸਤਿਕਾਰਯੋਗ ਗਿਆਨੀ ਸਿੰਘ ਸਾਰੇ ਭਾਈ ਪਹੁੰਚੇ ਨੇ।
ਤੁਹਾਡੇ ਬਾਬਾ ਬਾਣੀ ਹੋਰ ਕਿਸੇ ਧਰਮ ਦੀ ਤੁਹਾਡੇ ਸੇਵਾਦਾਰ ਗੁਰੂ ਸਾਹਿਬ ਔਰ ਬਾਬਾ ਜੀ ਦਾ ਇਹ ਹੁਣ ਚਲੇ ਗਏ। ਜਦੋਂ ਡਰਾਈਵਰ ਨੂੰ ਪਾਇਆ ਤੇ ਸਾਧ ਸੰਗਤ ਜੀ ਉਹਦੇ ਅੰਦਰ ਜਿਹੜੇ ਇੱਥੇ ਕਰਦੇ ਨੇ ਹਰ ਇਹ ਬਾਬਾ ਸਾਹਿਬ ਨੇ ਤਾਂ ਬਾਬਾ ਆਜੀ ਕਿੱਥੋਂ ਆਈ? ਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਸੱਚਾ ਸੌਦਾ ਕਰਦੇ ਆ, ਗੁਰੂ ਗੋਬਿੰਦ ਮਾਰਿਆ ਇੱਕ ਬਾਬਾ ਇਹ ਕਰਕੇ ਤੇ ਥੋੜਾ ਬਚ ਕੇ ਔਰ ਕਿਉਂਕਿ ਸਰਕਾਰ ਹਰ ਕੰਮ ਲਈ ਬ੍ਰੇਕਾਂ ਪਾਉਂਦੀ ਹੈ।
ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ, ਪ੍ਰੇਮ ਨਾਲ, ਭਾਵਨਾ ਨਾਲ ਤੇ ਅਦਬ ਸਤਿਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਭਾਈ ਬੜੀ ਹੀ ਪ੍ਰੇਮ ਸ਼ਰਧਾ ਦੇ ਨਾਲ ਲੰਗਰਾਂ ਦੀ ਸੇਵਾ, ਕੀਰਤਨ ਸੁਣ ਰਹੀ ਆ, ਸੰਗਤ ਕਰ ਰਹੀ ਆ।
ਜਿਵੇਂ ਹੁਣ ਭਗਤ ਰਵਿਦਾਸ ਦੇ ਨੇ ਉਹਨਾਂ ਨੂੰ ਇਹ ਆਂਦੇ ਆ ਕਿ ਭਗਤ ਨਾ ਆਖੋ ਸਰੀਰ ਨੂੰ, ਗੁਰੂ ਆਖੋ।
ਬੜੀ ਸੋਹਣੇ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦਾ ਜੋ ਆਗਮਨ ਪੁਰਬ ਇਹ ਮਨਾਇਆ ਜਾ ਰਿਹਾ ਹੈ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਲਿਖਿਆ ਬਾਣੀ ਭਗਤ ਰਵਿਦਾਸ।
ਤੇ ਹੋਰ ਭਾਈ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਪੰਜਾਬ ਦੀ ਧਰਤੀ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਜੋ ਖਾਲਸਾ ਪੰਥ ਹੈ, ਸਾਰਿਆਂ ਨੂੰ ਭਾਈ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਤੇ ਉੱਥੇ ਆਪਾਂ ਬਾਣੀ ਨੂੰ ਕੀਤਾ ਉਹ ਜਿਹੜਾ ਗੁਰੂ ਤੇ ਹੈਗਾ, ਉਹਨੂੰ ਬਾਣੀ ਨਹੀਂ ਬਾਣੀ ਸਾਰਾ ਗੁਰੂ ਗੁਰੂ ਦਾ ਔਰ ਲੋਕਾਂ ਨੇ ਆਖਿਆ ਨਾ ਆਪ ਇਹ ਕਰਕੇ ਦਰਬਾਰ ਦਾ ਹਰ ਹਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਬਾਤ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਅੱਜ ਗੁਰੂ ਗ੍ਰੰਥ ਸਾਹਿਬ ਵੱਡੀਆਂ ਤੇ ਕਹਿੰਦਾ ਹਰ ਪਰ ਜਦੋਂ ਇਹ ਤੁਹਾਡੇ ਬਾਬਾ ਉਹ ਕਿਸੇ ਰਹੇ
ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਹੀ ਭਾਈ ਆਪਣੇ ਜੋੜ ਮੇਲੇ ਮਨਾ ਲਿਆ ਕਰਨ, ਆਪ ਕਿਰਪਾ ਕਰਕੇ ਮਨਵਾ ਲਿਆ ਕਰਨ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਇਹ ਜੋ ਪੁਰਬ ਨੇ, ਉਹ ਸਤਿਗੁਰੂ ਪਾਤਸ਼ਾਹ ਜੀ ਦੇ ਜਸ ਵਿੱਚ ਹੀ ਨਿਕਲ ਜਾਇਆ ਕਰਨ। ਇਸੇ ਤਰ੍ਹਾਂ ਸਤਿਗੁਰੂ ਕਿਰਪਾ ਕਰਨ ਜੀ। ਬੇਅੰਤ ਭੁੱਲਾਂ ਤੋਂ ਮਾਫੀ ਬਖਸ਼ਿਸ਼ ਕਰਨੀ। ਸੱਚੇ ਤੌਰ ਤੇ ਪਹੁੰਚੇ ਨੇ, ਸਵਾਗਤ ਵੀ ਹੈ। ਪ੍ਰਬੰਧਕਾਰੀ ਬੜੇ ਹੀ ਚਾਅ ਦੇ ਨਾਲ ਤੇ ਉਤਸ਼ਾਹ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਵੱਲੋਂ ਭਾਈ ਨਿਭਾ ਰਹੇ ਨੇ ਸਤਿਗੁਰੂ ਪਿੰਡ ਦੇ ਵਿੱਚ।
ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਭਾਈ।
ਜੋ ਵਿਸ਼ਾਲ ਲੰਗਰ ਫਤਿਹ।